ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਸੀਂ ਜਾਣੋਗੇ ਤੰਦਰੁਸਤੀ ਦੇ ਪੰਜਵੇਂ ਪਿੱਲਰ ਭੋਜਨ ਬਾਰੇ। ਭੋਜਨ ਦਾ ਸਾਡੇ ਸਰੀਰ ਵਿੱਚ ਕੀ ਮਹੱਤਵ ਹੈ ਤੇ ਇਹ ਸਾਡੇ ਸਰੀਰ ਵਿੱਚ ਕਿੰਨਾ ਕੰਮਾਂ ਵਾਸਤੇ ਜ਼ਰੂਰੀ ਹੈ, ਉਹਨਾਂ ਕੰਮਾਂ ਵਾਸਤੇ ਆਦਰਸ਼ ਭੋਜਨ ਕੀ ਹੈ, ਇਸ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ ਪੋਸ਼ਣ ਦੇ ਮਾਹਿਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਭੋਜਨ ਦਾ ਸਾਡੇ ਸਰੀਰ ਵਿੱਚ ਕੀ ਮਹੱਤਵ ਹੈ ਤੇ ਇਹ ਕਿੰਨਾ ਕੰਮਾਂ ਵਾਸਤੇ ਜ਼ਰੂਰੀ ਹੈ?
ਜੀ ਦੇਖੋ, ਭੋਜਨ ਜਿਹੜਾ ਨਾ ਹਰ ਜੀਵ ਦਾ ਜਦੋਂ ਜਨਮ ਹੁੰਦਾ ਹੈ ਤੇ ਉਸ ਤੋਂ ਬਾਅਦ ਪੰਜਵਾਂ ਘਟਨਾਕ੍ਰਮ ਉਹਦੇ ਨਾਲ ਭੋਜਨ ਹੁੰਦਾ ਹੈ।
ਜੀ।
ਜਨਮ ਹੋ ਗਿਆ, ਮਾਂ ਦੇ ਗਰਭ ਦੇ ਹਨੇਰੇ 'ਚ ਰੋਸ਼ਨੀ 'ਚ ਆ ਗਿਆ, ਉਸ ਤੋਂ ਬਾਅਦ ਸਾਹ ਸ਼ੁਰੂ ਹੋ ਗਿਆ, ਆਕਸੀਜਨ ਛੋ ਲੋੜ ਪੈ ਗਈ, ਉਸ ਤੋਂ ਬਾਅਦ ਉਹਦੀ ਸਫਾਈ ਹੋ ਗਈ, ਫਿਰ ਉਹਨੂੰ ਸਫਾਈ ਕਿਉਂਕਿ ਪਾਣੀ ਨਾਲ ਹੁੰਦੀ ਹੈ, ਪੀਣ ਵਾਸਤੇ ਵੀ ਸਰੀਰ 'ਚ ਪਾਣੀ ਚਾਹੀਦਾ। ਉਸ ਤੋਂ ਬਾਅਦ ਜਦੋਂ ਇੱਕ ਬੱਚੇ ਨੂੰ ਭੁੱਖ ਲੱਗਦੀ ਹੈ ਤੇ ਫਿਰ ਇਹਨੂੰ ਕਿਹਾ ਜਾਂਦਾ ਹੁਣ ਇਹਨੂੰ ਖਾਣਾ ਦਿਓ।
ਜੀ।
ਤੇ ਜਿੰਨੇ ਵੀ ਸਤਨਧਾਰੀ ਜੀਵ ਨੇ, ਇਨਸਾਨ ਵੀ ਉਹਨਾਂ ਦੇ ਵਿੱਚ ਹੀ ਆਉਂਦਾ, ਤੇ ਉਹ ਮਾਂ ਦਾ ਦੁੱਧ, ਆਪਣੀ ਆਪਣੀ ਮਾਂ ਦਾ ਦੁੱਧ।
ਜੀ।
ਠੀਕ ਹੈ। ਸੋ ਕੁਦਰਤ ਨੇ ਜਿਹੜਾ ਇੱਕ ਬੈਲੈਂਸ ਭੋਜਨ ਦੇ ਰੂਪ 'ਚ ਦਿੱਤਾ ਹੈ, ਉਹ ਮਾਂ ਦਾ ਦੁੱਧ।
ਜੀ।
ਸੋ ਮਾਂ ਦਾ ਦੁੱਧ ਜਿਹੜਾ ਉਹਦੇ ਵਿੱਚ ਇੱਕ ਕੰਪਲੀਟ ਬੈਲੈਂਸ ਭੋਜਨ, ਤੇ ਉਹਨੂੰ ਜਰਾ ਦੇਖੀਏ ਅਸੀਂ ਕੋਈ ਵੀ ਬੱਚਾ ਲੈਂਦਾ ਕਿਵੇਂ ਹੈ, ਉਹਦੇ 'ਚ ਕੋਈ ਟਾਈਮ ਗੈਪ ਨਹੀਂ ਹੈ, ਸਿੱਧਾ ਮਾਂ ਨਾਲ ਲੱਗਦਾ ਹੈ ਔਰ ਮਾਂ ਤੋਂ ਸਿੱਧਾ ਪੀਂਦਾ ਹੈ।
ਜੀ।
ਸੋ ਇਹ ਜਿਹੜੇ ਜਿਹੜਾ ਭੋਜਨ ਹੈ, ਦੁੱਧ ਜਿਹੜਾ ਖਾਸ ਕਰਕੇ, ਇਹ ਇੱਕ ਕੰਪਲੀਟ balanced diet ਹੈ। ਤੇ ਬੈਲੈਂਸ ਦੇ ਵਿੱਚ ਇਹਦੇ 'ਚ ਕੀ ਹੈ ਕਿ ਸਾਰੇ ਨਿਊਟ੍ਰੀਐਂਟ, ਦੋ ਤਰ੍ਹਾਂ ਦੇ ਕੰਮ ਸਰੀਰ 'ਚ ਚੱਲਣੇ ਹੁੰਦੇ ਨੇ ਲਗਾਤਾਰ, ਹਰ ਇੱਕ ਜੀਵ ਦੇ ਚੱਲਦੇ ਨੇ, ਸਾਡੇ ਇਨਸਾਨਾਂ ਦੇ ਵਿੱਚ ਵੀ ਹੈ। ਇੱਕ ਤੇ ਇਨਸਾਨੀ ਸਰੀਰ ਵਾਸਤੇ ਜਿੰਨੀਆਂ ਖੋਜਾਂ ਹੋਈਆਂ ਨੇ ਉਹਨਾਂ ਤੋਂ ਪਤਾ ਲੱਗਦਾ ਹੈ ਕਿ ਇਹ ਖਰਬਾਂ ਹੀ ਸੈੱਲ ਦਾ ਬਣਿਆ ਹੋਇਆ ਤੇ ਇਹਦੇ ਵਿੱਚ ਲਗਭਗ ਦੋ ਸੌ ਕਰੋੜ ਸੈੱਲ ਰੋਜ਼ ਬਦਲਦੇ ਨੇ, ਪੁਰਾਣੇ ਹਟਦੇ ਆ, ਨਵੇਂ ਬਣਦੇ ਨੇ।
ਜੀ।
ਇਹਦਾ ਮਤਲਬ ਇੱਕ ਨਵ ਨਿਰਮਾਣ ਹਮੇਸ਼ਾ ਚੱਲ ਰਿਹਾ। ਇਨਸਾਨ ਦੀ ਬਣਾਈ ਚੀਜ਼ ਤੇ ਰੱਬ ਦੀ ਬਣਾਈ ਚੀਜ਼ ਦੇ ਵਿੱਚ ਇਹੀ ਫਰਕ ਹੈ ਕਿ ਇਹਦੇ 'ਚ ਜੀਵਨ ਹੈ ਤੇ ਇਹ ਆਟੋ ਰਿਪੇਅਰਿੰਗ ਹੈ। ਅਸੀਂ ਕੋਈ ਵੀ ਘਰ ਬਣਾਵਾਂਗੇ ਨਾ ਜਾਂ ਕੋਈ ਵੀ ਚੀਜ਼ ਹੈ, ਦੀਵਾਰ ਦੇ ਉੱਤੇ ਇੱਕ ਅਸੀਂ ਕੋਈ ਹਥੌੜਾ ਮਾਰ ਦਈਏ ਜਾਂ ਇੱਕ ਕੱਟ ਵਾਲੀ ਚੀਜ਼ ਮਾਰ ਦਈਏ, ਉੱਥੇ ਜੋ ਵੀ ਡੈਮੇਜ ਹੋਇਆ ਹੈ ਉਹਨੂੰ ਜਦ ਤੱਕ ਅਸੀਂ ਰਿਪੇਅਰ ਨਹੀਂ ਕਰਾਂਗੇ ਉਹ ਰਿਪੇਅਰ ਨਹੀਂ ਹੋਣਾ।
ਜੀ।
ਲੇਕਿਨ ਸਾਡੇ ਹੱਥ ਦੇ ਉੱਤੇ ਕੋਈ ਕੱਟ ਲੱਗ ਜੇ ਤੇ ਉਹ ਆਪਣੇ ਆਪ ਹੀ ਕੁਝ ਦਿਨਾਂ 'ਚ ਰਿਪੇਅਰ ਹੋ ਜਾਂਦਾ ਹੈ। ਸੋ ਉਹ ਜਿਹੜਾ ਨਵ ਨਿਰਮਾਣ ਹੋ ਰਿਹਾ, ਇੱਕ ਤਾਂ ਉਹਦੇ ਵਾਸਤੇ ਮਟੀਰੀਅਲ ਚਾਹੀਦਾ ਹੁੰਦਾ, ਕਿਉਂਕਿ ਕਿਤੇ ਵੀ ਨਿਰਮਾਣ ਹੋਏਗਾ ਤਾਂ ਮਟੀਰੀਅਲ ਲੱਗੇਗਾ ਹੀ ਲੱਗੇਗਾ। ਤੇ ਉਹਦੇ 'ਚ ਆ ਜਾਂਦੇ ਨੇ ਸਾਰੇ ਪੋਸ਼ਕ ਤੱਤ, ਜਿਨ੍ਹਾਂ 'ਚ ਪ੍ਰੋਟੀਨ ਬਹੁਤ ਅਹਿਮ ਰੋਲ ਹੈ, ਉਸ ਤੋਂ ਬਾਅਦ ਵਿਟਾਮਿਨਸ ਨੇ ਸਾਰੇ, ਮਿਨਰਲਸ ਨੇ, ਠੀਕ ਹੈ ਜੀ, ਕੁਛ ਹੱਦ ਤੱਕ ਓਮੇਗਾ ਥ੍ਰੀ ਫੈਟੀ ਐਸਿਡਸ ਨੇ। ਇਹ ਸਾਰਾ ਨਿਰਮਾਣ ਦਾ ਮਟੀਰੀਅਲ ਉਹ ਮਾਂ ਦੇ ਦੁੱਧ ਵਿੱਚ ਇੱਕ ਬੈਲੈਂਸ ਹੈ।
ਜੀ।
ਹੁਣ ਬੱਚੇ ਦੀ ਗਰੋਥ ਵੀ ਹੋਣੀ ਹੈ, ਉਹਦਾ ਵਿਕਾਸ ਹੋਣਾ, ਵੱਡਾ ਹੋਣਾ ਉਹਨੇ। ਸੋ ਉਹ ਚਾਹੇ ਉਹ ਗਰੋਥ ਵਾਸਤੇ ਚਾਹੀਦਾ, ਚਾਹੇ ਉਹ ਸੈੱਲ ਦੇ ਨਿਰਮਾਣ ਵਾਸਤੇ ਚਾਹੀਦਾ, ਚਾਹੇ ਸੈੱਲਾਂ ਦੀ ਮੇਨਟੇਨੈਂਸ ਵਾਸਤੇ ਚਾਹੀਦਾ, ਇਹ ਸਾਰੇ ਕੰਮਾਂ ਵਾਸਤੇ ਹੀ ਪੋਸ਼ਣ ਦੀ ਲੋੜ ਹੁੰਦੀ ਹੈ, ਭੋਜਨ ਦੀ ਲੋੜ ਹੁੰਦੀ ਹੈ। ਇਹ ਭੋਜਨ ਦੇ ਵਿੱਚੋਂ ਮਿਲਣਾ ਪੋਸ਼ਣ ਠੀਕ ਹੈ, ਅਲੱਗ-ਅਲੱਗ ਤਰ੍ਹਾਂ ਦੇ ਨਿਊਟ੍ਰੀਐਂਟਸ।
ਜੀ,
ਨਾਲ ਦੀ ਨਾਲ ਹੀ ਕਿਉਂਕਿ ਇਹ ਸਰੀਰ ਬਣ ਤੇ ਗਿਆ, ਹੁਣ ਇਹਨੂੰ ਚਲਾਉਣ ਵਾਸਤੇ ਊਰਜਾ ਵੀ ਚਾਹੀਦੀ ਹੈ, ਠੀਕ ਹੈ ਜੀ। ਜਿਵੇਂ ਇੱਕ ਗੱਡੀ ਅਸੀਂ ਬਣਾਉਂਦੇ ਹਾਂ, ਕੰਪਨੀ ਬਣਾਉਂਦੀ ਹੈ, ਤੇ ਉਹਨੂੰ ਇੱਕ ਤੇ ਮਟੀਰੀਅਲ ਲਾਉਂਦੀ ਹੈ, ਉਹ ਉਹਦੇ ਬਣਨ 'ਚ ਜਿਹੜਾ ਲੱਗਦਾ, ਇੱਕ ਚੱਲਣ ਵਾਸਤੇ ਫਿਰ ਫਿਊਲ ਚਾਹੀਦਾ ਹੁੰਦਾ ਜਿਹਨੂੰ ਅਸੀਂ ਡੀਜ਼ਲ, ਪੈਟਰੋਲ ਜਾਂ ਸੀ ਐਨ ਜੀ ਕੁਛ ਵੀ ਕਹਿ ਲਈਏ।
ਜੀ,
ਸਾਡੇ ਸਰੀਰ 'ਚ ਵੀ ਚੱਲਣ ਵਾਸਤੇ ਵੀ, ਊਰਜਾ ਪੈਦਾ ਕਰਨ ਵਾਸਤੇ ਇਹਨੂੰ ਵੀ ਇੱਕ ਫਿਊਲ ਦੀ ਲੋੜ ਹੁੰਦੀ ਹੈ, ਉਹ ਵੀ ਭੋਜਨ ਤੋਂ ਹੀ ਮਿਲਦਾ ਹੈ। ਸੋ ਮੁੱਖ ਤੌਰ ਤੇ ਦੋ ਭਾਗ ਆ ਜਾਂਦੇ ਨੇ ਖਾਣੇ ਦੇ ਜਿਹੜੇ ਸਰੀਰ ਦੇ ਵਿੱਚ ਚੱਲਣੇ ਹੁੰਦੇ ਨੇ ਦੋ ਕੰਮ, ਤੇ ਉਹ ਇੱਕ ਹੈਗਾ ਆ ਕਿ ਸਰੀਰ 'ਚ ਨਵ ਨਿਰਮਾਣ ਹੁੰਦੇ ਰਹਿਣਾ, ਤੇ ਦੂਸਰਾ ਹੈਗਾ ਇਹਦੇ 'ਚ ਊਰਜਾ ਪੈਦਾ ਕਰਨਾ ਸੋ ਜਿਹੜਾ ਰੱਬ ਨੇ ਬੈਲੈਂਸ ਭੋਜਨ ਦੁੱਧ ਰੂਪ 'ਚ ਦਿੱਤਾ ਹੈ, ਉਹਦੇ 'ਚ ਇਹ ਦੋਨੋਂ ਤਰ੍ਹਾਂ ਦੇ ਪੋਸ਼ਕ ਤੱਤ ਹੁੰਦੇ ਨੇ, ਨਿਰਮਾਣ ਦਾ ਮਟੀਰੀਅਲ ਵੀ ਤੇ ਊਰਜਾ ਪੈਦਾ ਕਰਨ ਦਾ ਮਟੀਰੀਅਲ ਵੀ।
ਜੀ।
ਸੋ ਇਹ ਇਸੇ ਕਰਕੇ ਇਹਨੂੰ ਇੱਕ ਆਈਡੀਅਲ ਭੋਜਨ ਕਿਹਾ ਜਾਂਦਾ ਹੈ। ਉਹ ਕਮਾਲ ਦੀ ਦੇਖੋ ਗੱਲ ਕਿ ਜਿਹੜੇ ਜਿੰਨੇ ਵੀ ਜਾਨਵਰ ਨੇ ਬਾਕੀ ਜੰਗਲਾਂ ਦੇ ਵਿੱਚ ਰਹਿੰਦੇ ਨੇ, ਜਦੋਂ ਉਹਨਾਂ ਦੇ ਖਾਣੇ ਨੂੰ ਸਟੱਡੀ ਕੀਤਾ ਜਾਂਦਾ ਤੇ ਜਿਸ ਤਰ੍ਹਾਂ ਦਾ ਪੋਸ਼ਣ ਉਹਨਾਂ ਦੇ ਮਾਂ ਦੇ ਦੁੱਧ 'ਚ ਹੈ, ਉਹ ਉਸੇ ਤਰ੍ਹਾਂ ਦਾ ਹੀ ਪੋਸ਼ਣ ਬਾਅਦ 'ਚ ਕੁਦਰਤ 'ਚੋਂ ਲੱਭ ਲੈਂਦੇ ਨੇ ਕਿਉਂਕਿ ਮਾਂ ਦਾ ਦੁੱਧ ਤੇ ਬਚਪਨ 'ਚ ਹੀ ਥੋੜ੍ਹੇ ਸਮੇਂ ਵਾਸਤੇ ਹੁੰਦਾ, ਉਸ ਤੋਂ ਬਾਅਦ ਤੇ ਬਾਹਰੋਂ ਹੀ ਆਪਣਾ ਖਾਣਾ ਲੈਣਾ ਹੁੰਦਾ।
ਜੀ।
ਉਹ ਸਾਰਾ ਹੀ ਖਾਣਾ ਉਹ ਉਹੀ ਪੋਸ਼ਕ ਤੱਤ ਜਿਹੜੇ ਮਾਂ ਦੇ ਦੁੱਧ 'ਚ ਹੁੰਦੇ ਨੇ, ਉਹੀ ਉਹ ਸ੍ਰਿਸ਼ਟੀ 'ਚੋਂ ਲੱਭ ਲੈਂਦੇ ਨੇ ਤੇ ਉਹੀ ਹਮੇਸ਼ਾ ਸਾਰੀ ਜ਼ਿੰਦਗੀ ਉਹ ਲੈਂਦੇ ਰਹੇ, ਇੱਕ ਤਰ੍ਹਾਂ ਦਾ ਭੋਜਨ ਹੀ ਕਰਦੇ ਆ।
ਜੀ
ਸਿਰਫ ਅਸੀਂ ਇਨਸਾਨ ਆ ਜਿਹੜੇ ਭਟਕ ਜਾਂਦੇ ਆ। ਹਾਂਜੀ, ਸਾਡੇ ਘਰਾਂ 'ਚ ਜਿਹੜਾ ਖਾਣਾ ਬਣਦਾ ਉਸ ਨੂੰ ਉਹਦੇ 'ਚ ਪੋਸ਼ਣ ਤੇ ਦੇਖਦੇ ਹੀ ਨਹੀਂ, ਉਹ 'ਚ ਸਵਾਦ ਦੇਖਦੇ ਆ।
ਜੀ।
ਤੇ ਸਵਾਦ ਜਦੋਂ ਤੇ ਜਾਂਦੇ ਆ ਤੇ ਫਿਰ ਅਸੀਂ ਪੋਸ਼ਣ ਸਾਈਡਲਾਈਨ ਹੋ ਜਾਂਦਾ। ਤੇ ਇਹ ਵੀ ਇੱਕ ਵੱਡੀ ਕਾਰਨ ਹੈ ਕਿ ਸਾਡਾ ਨਵ ਨਿਰਮਾਣ ਜਿਹੜਾ ਹੋਣਾ ਹੁੰਦਾ ਉਹ ਡਿਸਟਰਬ ਹੋ ਜਾਂਦਾ, ਸੈੱਲ ਕਮਜ਼ੋਰ ਬਣਦੇ ਪੈਂਦੇ ਨੇ, ਫਿਰ ਤਰ੍ਹਾਂ ਤਰ੍ਹਾਂ ਦੇ ਡਿਸਆਰਡਰ ਬਣਦੇ ਨੇ ਠੀਕ ਹੈ ਜੀ।
ਜੀ।
ਇੱਧਰ ਊਰਜਾ ਵਾਸਤੇ ਜਿੰਨਾ ਕੁ ਮਟੀਰੀਅਲ ਚਾਹੀਦਾ ਹੁੰਦਾ ਉਹ ਉਸ ਤੋਂ ਅਸੀਂ ਕਈ ਵਾਰੀ ਵੱਧ ਕਦੀ ਘੱਟ ਉਹ ਪਾਈ ਜਾਂਦੇ ਆ, ਉਹ ਵੀ ਬਹੁਤ ਸਾਰੀਆਂ ਪ੍ਰੋਬਲਮ ਦਾ ਕਾਰਨ ਬਣ ਜਾਂਦਾ।
ਜੀ।
ਸੋ ਜਿਹੜਾ ਮਹੱਤਵ ਹੈ ਭੋਜਨ ਦਾ ਉਹ ਇਹੀ ਹੈ ਕਿ ਦੋਨੋਂ ਤਰ੍ਹਾਂ ਦੇ ਕੰਮ ਜਿਹੜੇ ਨੇ, ਨਿਰਮਾਣ ਦਾ ਕੰਮ ਤੇ ਊਰਜਾ ਦਾ ਕੰਮ, ਦੋਨੋਂ ਹੀ ਸਰੀਰ ਦੇ ਵਿੱਚ ਹੋਣ। ਸਟੇਜ ਚਾਹੇ ਕੋਈ ਵੀ ਹੋਏ, ਇੱਕ ਬੱਚੇ ਦੀ ਗਰੋਇੰਗ ਸਟੇਜ ਹੈ, ਚਾਹੇ ਬਾਅਦ ਚ ਮੇਨਟੇਨੈਂਸ ਸਟੇਜ ਹੈ, ਚਾਹੇ ਉਹ ਡਿਕਲਾਈਨ ਸਟੇਜ ਹੈ, ਜਦੋਂ ਬੁਢਾਪਾ ਹੁੰਦਾ ਤੇ ਬੰਦਾ ਹਰ ਇੱਕ ਜੋ ਵੀ ਜੀਵ ਆਇਆ ਉਹਨੇ ਖਤਮ ਵੀ ਹੋਣਾ। ਸੋ ਇਹ ਹਰ ਜਗ੍ਹਾ ਦੇ ਉੱਤੇ ਮੇਨਟੇਨੈਂਸ ਵਾਸਤੇ ਇਹ ਭੋਜਨ ਚਾਹੀਦਾ ਹੁੰਦਾ।
ਸਰ ਜੀ, ਇਹਨਾਂ ਦੋਨਾਂ ਕੰਮਾਂ ਵਾਸਤੇ ਆਦਰਸ਼ ਭੋਜਨ ਕਿਹੋ ਜਿਹਾ ਹੋਵੇ?
ਹਾਂਜੀ, ਜਿਵੇਂ ਮੈਂ ਗੱਲ ਕੀਤੀ ਹੈ ਪਹਿਲਾਂ ਵੀ ਕਿ ਇੱਕ ਆਈਡੀਅਲ ਭੋਜਨ ਜਿਹੜਾ ਉਹ ਮਾਂ ਦਾ ਦੁੱਧ ਹੈ। ਉਹਨੂੰ ਆਈਡੀਅਲ ਭੋਜਨ ਕਿਹਾ ਹੀ ਇਸ ਕਰਕੇ ਜਾਂਦਾ ਆ ਕਿ ਉਹਦੇ ਵਿੱਚ ਸਾਰੇ ਤੱਤ ਜਿਹੜੇ ਨੇ ਸਰੀਰ ਨੂੰ ਬਣਨ ਵਾਸਤੇ ਵੀ ਤੇ ਜਿਹੜੀ ਊਰਜਾ ਪੈਦਾ ਕਰਨ ਵਾਸਤੇ ਵੀ, ਉਹ ਸਾਰੇ ਨੇ।
ਕੁਦਰਤ ਨੇ ਦੋਨਾਂ ਚੀਜ਼ਾਂ ਨੂੰ ਬੈਲੈਂਸ ਕਰਕੇ ਭੇਜਿਆ ਹੋਇਆ। ਸੋ ਚਾਹੇ ਉਹ ਨਿਰਮਾਣ ਦਾ ਮਟੀਰੀਅਲ ਹੈ, ਜਿਵੇਂ ਜਿਹਦੇ 'ਚ ਮੁੱਖ ਰੂਪ ਤੇ ਪ੍ਰੋਟੀਨ ਹੁੰਦਾ ਹੈ, ਔਰ ਪ੍ਰੋਟੀਨ ਦੇ ਵਿੱਚ ਵੀ ਕੀ ਫਿਰ ਅੱਗੇ ਆਉਂਦੇ ਨੇ ਐਸੈਂਸ਼ੀਅਲ ਅਮੀਨੋ ਐਸਿਡ
ਜੀ,
ਉਹ ਅਮੀਨੋ ਐਸਿਡ, ਫਿਰ ਚਾਹੇ ਉਹਦੇ ਵਿੱਚ ਵਿਟਾਮਿਨ ਸਾਰੇ, ਮਿਨਰਲ ਸਾਰੇ, ਫਾਈਬਰ, ਪਾਣੀ ਦੀ ਮਾਤਰਾ, ਉਹ ਸਾਰਾ ਕੁਝ ਬੈਲੈਂਸ। ਤੁਸੀਂ ਦੁੱਧ ਦੇਖੋ, ਕਿਉਂਕਿ ਲਿਕੁਇਡ ਫਾਰਮ ਦੇ ਵਿੱਚ ਹੁੰਦਾ, ਜ਼ਿਆਦਾ ਉਹਦੇ ਵਿੱਚ ਪਾਣੀ ਹੈ, ਕਿਉਂਕਿ ਸਾਡੇ ਸਰੀਰ ਦੇ ਵਿੱਚ ਸੱਤਰ ਪਰਸੈਂਟ ਪਾਣੀ ਹੈ ਤੇ ਜ਼ਿਆਦਾ ਪਾਣੀ ਸਾਨੂੰ ਚਾਹੀਦਾ।
ਜੀ।
ਇਹ ਪਾਣੀ ਦੇ ਸਰੀਰ ਚੋਂ ਸੁੱਕਣਾ ਵੀ ਹੈ, ਅਸੀਂ ਸਫਾਈ ਵੀ ਹੋਣੀ ਹੈ ਇਹਦੀ। ਜਦੋਂ ਅਸੀਂ ਯੂਰਿਨ ਕਰਦੇ ਹਾਂ ਤੇ ਉਹ ਉਧਰ ਹੀ ਸਰੀਰ ਦੀ ਗੰਦਗੀ ਬਾਹਰ ਨਿਕਲਦੀ ਹੈ ਤੇ ਉਹ ਸਾਰੀ ਸਫਾਈ ਜਿਹੜੀ ਹੈ, ਪਸੀਨਾ ਵੀ ਆਉਂਦਾ ਹੈ, ਉਹ ਉੱਥੇ ਵੀ ਪਾਣੀ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਕੁਦਰਤ ਨੇ ਉਹਦੇ 'ਚ ਬੈਲੈਂਸ ਰੱਖੀਆਂ ਹੋਈਆਂ ਨੇ। ਸੋ ਮਾਂ ਦਾ ਦੁੱਧ ਇੱਕ ਆਈਡੀਅਲ ਭੋਜਨ, ਤੇ ਅੱਗੇ ਵੀ ਜਿੰਨਾ ਭੋਜਨ ਅਸੀਂ ਲੈਣਾ ਹੁੰਦਾ ਬਾਅਦ 'ਚ ਵੀ, ਜਿਸ ਤਰ੍ਹਾਂ ਬਾਕੀ ਜੀਵ ਆਪਣੇ ਭੋਜਨ ਦੇ ਵਿੱਚ ਸਾਰੇ ਪੋਸ਼ਕ ਤੱਤਾਂ ਨੂੰ ਮੇਨਟੇਨ ਕਰਦੇ ਨੇ ਅਸੀਂ ਉਹਨਾਂ ਨੂੰ ਨਾ ਸਮਝ ਕਹਿੰਦੇ ਆ ਕਿ ਉਹ ਜਾਨਵਰ ਨੇ ਜੀ, ਲੇਕਿਨ ਨਹੀਂ, ਕੁਦਰਤ ਨੇ ਉਹਨਾਂ ਦੇ ਵਿੱਚ ਜਿਹੜੀ ਸਿਕਸ ਸੈਂਸ ਪਾਈ ਹੈ ਕਿ ਸਾਡੇ ਸਰੀਰ ਦੇ ਨਿਰਮਾਣ ਵਾਸਤੇ ਕੀ ਚੰਗਾ, ਉਹੀ ਪਾਉਂਦੇ ਨੇ।
ਜੀ, ਜੀ।
ਕਦੇ ਤੁਸੀਂ ਦੇਖਿਆ ਕਿ ਕਦੇ ਗਾਂ ਜਿਹੜੀ ਆ ਉਹਨੇ ਮਾਸ ਖਾਣਾ ਸ਼ੁਰੂ ਕਰਤਾ ਹੋਵੇ?
ਨਹੀਂ, ਕਦੇ ਵੀ ਨਹੀਂ।
ਉਹਦਾ ਪਸੰਦੀਦਾ ਭੋਜਨ ਕੀ ਰਹੇਗਾ? ਹਰਾ ਘਾਹ ਹੀ, ਜਿੱਥੇ ਵੀ ਉਹਨੂੰ ਮਿਲ ਜਾਏਗਾ ਉਹ ਮਿਲੇਗੀ, ਉੱਥੋਂ ਹੀ ਉਹਦਾ ਸਾਰਾ ਉਹਦਾ ਪੋਸ਼ਣ ਪੂਰਾ ਹੁੰਦਾ।
ਜੀ।
ਉਹਨਾਂ ਨੂੰ ਪਤਾ ਹੈ ਕਿ ਸਾਡੇ ਸਰੀਰ ਵਾਸਤੇ ਸਾਨੂੰ ਕੀ ਚਾਹੀਦਾ। ਸੋ ਹਮੇਸ਼ਾ ਹੀ ਜਿਹੜਾ ਵੀ ਭੋਜਨ ਤੁਹਾਡੀਆਂ ਸਰੀਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਰਿਹਾ, ਨਿਰਮਾਣ ਦਾ ਮਟੀਰੀਅਲ ਤੁਹਾਨੂੰ ਦੇ ਰਿਹਾ। ਹੁਣ ਇੱਕ ਬੱਚਾ ਗਰੋਇੰਗ ਸਟੇਜ ਹੈ ਤੇ ਉਹਨੂੰ ਗਰੋਥ ਵਾਸਤੇ ਵੀ ਚਾਹੀਦਾ, ਮੇਨਟੇਨੈਂਸ ਵਾਸਤੇ ਵੀ ਚਾਹੀਦਾ, ਉਹਦੇ 'ਚ ਪੋਸ਼ਣ ਦਾ ਜ਼ਿਆਦਾ ਮਹੱਤਵ ਹੈ।
ਜੀ।
ਠੀਕ ਹੈ। ਜਦੋਂ ਬੰਦਾ ਇੱਕ ਮੈਚੁਰ ਹੋ ਜਾਂਦਾ ਤੇ ਫਿਰ ਉਹਨੂੰ ਮੇਨਟੇਨੈਂਸ ਵਾਸਤੇ ਚਾਹੀਦਾ।
ਜੀ।
ਠੀਕ ਹੈ। ਜਦੋਂ ਫਿਰ ਬੁੱਢਾ ਹੋਣ ਲੱਗਦਾ ਤੇ ਫਿਰ ਉਹਨੂੰ ਜਿੰਨਾ ਵੀ ਉਹ ਜਿਹੜਾ ਸਰੀਰ ਦਾ ਡਾਊਨਫਾਲ ਹੋਣਾ ਹੈ, ਡਿਕਲਾਈਨ ਹੋਣਾ, ਉਹਨੂੰ ਰੋਕਣ ਵਾਸਤੇ ਜਿੰਨਾ ਰੋਕ ਲੇਗਾ ਉਨਾ ਚੰਗਾ, ਉਨਾ ਸਿਹਤਮੰਦ ਜ਼ਿੰਦਗੀ ਜੀਏਗਾ। ਇਹ ਸਾਰਾ ਕੰਮਾਂ ਵਾਸਤੇ ਉਹ ਜੋ ਵੀ ਲੋੜਾਂ ਨੇ ਸਰੀਰ ਦੀਆਂ, ਜਿਹੜਾ ਵੀ ਭੋਜਨ ਪੂਰਾ ਕਰ ਰਿਹਾ ਹੋਵੇ, ਉਹ ਇੱਕ ਆਈਡੀਅਲ ਭੋਜਨ ਹੁੰਦਾ ਹੈ। ਸੋ ਦੋਨਾਂ ਦਾ ਜਿਸ ਬੈਲੈਂਸ ਹੋਏ। ਹੁਣ ਜਿਹੜਾ ਦੂਸਰਾ ਬੈਲੈਂਸ ਹੈਗਾ ਕੈਲਰੀਜ਼ ਦਾ, ਜਿਹਨੂੰ ਅਸੀਂ ਕਾਰਬੋਹਾਈਡਰੇਟ ਦੇ ਰੂਪ ਗਿਣਿਆ ਜਾਂਦਾ, ਅਨਾਜ ਸਾਰੇ ਜਿਹੜੇ ਨੇ ਕਾਰਬੋਹਾਈਡਰੇਟ ਦਾ ਸੋਰਸ ਨੇ। ਸੋ ਇਹ ਇਹਦਾ ਸਾਡੇ ਸਰੀਰ 'ਚ ਜਾ ਕੇ ਟੁੱਟ ਕੇ ਬਣਨੀਆਂ ਨੇ ਕੈਲਰੀਜ਼।
ਜੀ।
ਤੇ ਕੈਲਰੀ ਸਾਡਾ ਜਿਹੜਾ ਨਾ ਸਰੀਰ ਅਲੱਗ-ਅਲੱਗ ਸੋਰਸ ਤੋਂ, ਜੋ ਚਾਹੇ ਫੈਟ ਲਈ ਹੈ, ਚਾਹੇ ਅਸੀਂ ਕਾਰਬੋਹਾਈਡਰੇਟਸ ਲਏ ਨੇ, ਇਹਨੂੰ ਤੋੜ ਕੇ ਇਹਨੇ ਕੈਲਰੀ ਬਣਾਉਣੀਆਂ ਹੁੰਦੀਆਂ ਨੇ। ਇੱਕ ਗ੍ਰਾਮ ਤੇਲ ਜਾਂ ਘਿਓ ਤੁਸੀਂ ਲਿਆ ਤੇ ਉਹ 'ਚੋਂ ਨੌ ਕੈਲਰੀ ਬਣਨੀਆਂ ਨੇ। ਤੇ ਜੇ ਤੁਸੀਂ ਇੱਕ ਗ੍ਰਾਮ ਕਾਰਬੋਹਾਈਡਰੇਟ ਲਏ ਨੇ ਤੇ ਉਹਦੇ ਵਿੱਚੋਂ ਤੁਹਾਨੂੰ ਚਾਰ ਕੈਲਰੀ ਮਿਲਣੀਆਂ ਨੇ। ਇਸੇ ਤਰ੍ਹਾਂ ਹੀ ਜੇ ਤੁਸੀਂ ਪ੍ਰੋਟੀਨ ਲਿਆ ਆ ਇੱਕ ਗ੍ਰਾਮ ਤੇ ਉਹ 'ਚੋਂ ਵੀ ਚਾਰ ਕੈਲਰੀਜ਼ ਨੇ।
ਜੀ।
ਕਿਉਂਕਿ ਜਾਂ ਤੇ ਪ੍ਰੋਟੀਨ ਨਿਰਮਾਣ ਦਾ ਕੰਮ ਕਰੇਗਾ, ਜੇ ਉਹ ਨਿਰਮਾਣ ਦੇ ਵਿੱਚ ਕੰਮ ਨਹੀਂ ਆਇਆ ਤੇ ਉਹ ਵੀ ਕੈਲਰੀ ਦਾ ਕੰਮ ਕਰੇਗਾ। ਉਹ 'ਚ ਸ਼ਰਤ ਇੱਕੋ ਹੀ ਹੁੰਦੀ ਹੈ ਕਿ ਜਿਹੜਾ ਸੈੱਲਾਂ ਦਾ ਨਿਰਮਾਣ ਹੈ ਉਹ ਜਿੰਦਾ ਹੋਣਾ ਹੁੰਦਾ ਹੈ।
ਜੀ।
ਤੇ ਜਿੰਦਾ ਨਿਰਮਾਣ ਵਾਸਤੇ ਹਮੇਸ਼ਾ ਜਿੰਦਾ ਚੀਜ਼ਾਂ ਚਾਹੀਦੀਆਂ ਨੇ। ਜੇ ਤਾਂ ਤੁਸੀਂ ਪ੍ਰੋਟੀਨ, ਵਿਟਾਮਿਨ, ਮਿਨਰਲ ਜਿਹੜੇ ਨਿਰਮਾਣ ਵਾਸਤੇ ਜ਼ਰੂਰੀ ਨੇ ਉਹ ਜਿੰਦਾ ਲੈ ਰਹੇ ਹੋ, ਉਹ ਨਿਰਮਾਣ 'ਚ ਕੰਮ ਆਉਣਗੇ।
ਜੀ।
ਤੇ ਜੇ ਉਹ ਨਿਰਮਾਣ 'ਚ ਕੰਮ ਨਹੀਂ ਆਏ, ਤੁਸੀਂ ਡੈੱਡ ਫਾਰਮ 'ਚ ਲੈ ਲਏ, ਤਾਂ ਉਹਨਾਂ ਨੇ ਵੀ ਕੈਲਰੀ ਬਣਾਉਣੀ ਹੈ, ਉਹ ਨਿਰਮਾਣ ਦੇ ਕੰਮ 'ਚ ਘੱਟ ਕੰਮ ਆਉਣਾ ਉਹਨਾਂ ਨੇ। ਸੋ ਇਹ ਵੀ ਬੜਾ ਜ਼ਰੂਰੀ ਹੈ। ਸੋ ਆਦਰਸ਼ ਭੋਜਨ ਦੇ ਵਿੱਚ ਇੱਕ ਤਾਂ ਸਾਰੇ ਪੋਸ਼ਕ ਤੱਤਾਂ ਦਾ ਬੈਲੈਂਸ ਹੋਵੇ, ਚਾਹੇ ਉਹ ਪ੍ਰੋਟੀਨ ਹੈ, ਕਾਰਬੋਹਾਈਡਰੇਟਸ ਨੇ, ਫੈਟੀ ਐਸਿਡਸ ਨੇ, ਫਾਈਬਰ ਨੇ, ਵਿਟਾਮਿਨਸ ਨੇ, ਮਿਨਰਲਸ ਨੇ, ਫਾਈਟੋਨਿਊਟ੍ਰੀਐਂਟਸ ਨੇ, ਫਾਈਟੋਫੈਕਟਰਸ ਨੇ ਔਰ ਪਾਣੀ ਹੈ। ਦੂਸਰਾ ਇਹ ਹੈ ਕਿ ਆਈਡੀਅਲ ਭੋਜਨ ਉਹ ਹੈ ਜਿਹੜਾ ਜਿੰਦਾ ਹੈ।
ਜੀ।
ਠੀਕ ਹੈ, ਕਿਉਂਕਿ ਨਿਰਮਾਣ ਸਾਡੇ ਸਰੀਰ 'ਚ ਜਿੰਦਾ ਹੋਣਾ ਹੈ, ਜਿੰਦਾ ਨਿਰਮਾਣ ਵਾਸਤੇ ਜਿੰਦਾ ਮਟੀਰੀਅਲ ਚਾਹੀਦਾ।
ਜੀ।
ਠੀਕ ਹੈ, ਤੁਸੀਂ ਜਾਨਵਰਾਂ ਨੂੰ ਦੇਖਿਆ ਹੋਵੇਗਾ, ਉਹ ਤੰਦਰੁਸਤ ਕਦੋਂ ਰਹਿੰਦੇ ਨੇ? ਜਦੋਂ ਹਰਾ ਘਾਹ ਖਾਂਦੇ ਨੇ ਉਦੋਂ ਜਾਂ ਉਹਨੂੰ ਸੁੱਕਾ ਦਿੰਦੇ ਉਦੋਂ?
ਨਹੀਂ, ਜਦੋਂ ਹਰਾ ਘਾਹ ਖਾਂਦੇ ਨੇ ਉਦੋਂ ਹੀ।
ਹਾਂ, ਘਰਾਂ 'ਚ ਗਾਵਾਂ ਮੱਝਾਂ ਰੱਖ ਹੀ ਲੈਂਦੇ ਹਾਂ, ਜਦੋਂ ਉਹਨੂੰ ਅਸੀਂ ਹਰਾ ਚਾਰਾ ਦਿੰਦੇ ਹਾਂ ਉਹਦੀ ਪਰਫਾਰਮੈਂਸ ਵੀ ਬੜੀ ਵਧੀਆ ਹੁੰਦੀ ਹੈ, ਦੁੱਧ ਵੀ ਬੜਾ ਵਧੀਆ ਦਿੰਦੀ ਹੈ, ਫਿਰ ਉਹ ਸਿਹਤ ਵੀ ਚੰਗੀ ਰਹਿੰਦੀ ਹੈ।
ਜੀ।
ਤੇ ਜਦੋਂ ਉਹਨੂੰ ਸੁੱਕਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਉਹ ਸਿਹਤ ਵੀ ਡਾਊਨ, ਉਹਦੀ ਪਰਫਾਰਮੈਂਸ, ਦੁੱਧ ਵੀ ਘੱਟ ਜਾਂਦਾ। ਸੋ ਇਹ ਕਿਉਂਕਿ ਸੁੱਕੇ ਔਰ ਹਰੇ 'ਚ ਕੋਈ ਅੰਤਰ ਹੈ ਜਿੰਦਾ ਤੇ ਮਰੇ ਦਾ।
ਜੀ।
ਸੋ ਜਿੰਦਾ ਖਾਣਾ ਜਿਹਦੇ 'ਚ ਸਾਰਾ ਪੋਸ਼ਣ ਬੈਲੈਂਸ ਹੋਏ, ਸਾਰੇ ਪੋਸ਼ਕ ਤੱਤ ਮੌਜੂਦ ਹੋਣ, ਜਿਹੜਾ ਤੁਹਾਡੇ ਸਰੀਰ ਦੀ ਹਰ ਇੱਕ ਲੋੜ ਨੂੰ ਪੂਰਾ ਕਰ ਰਿਹਾ, ਉਹ ਆਈਡੀਅਲ ਭੋਜਨ ਹੈ।
ਜੀ।
ਸੋ ਉਹੀ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਇੱਕ ਆਈਡੀਅਲ ਭੋਜਨ ਹੀ ਲਈਏ ਹਮੇਸ਼ਾ। ਹਾਂ, ਟੇਸਟ ਅਨੁਸਾਰ ਅਸੀਂ ਉਹਨਾਂ ਚੀਜ਼ਾਂ ਦੀਆਂ ਵੈਰਾਈਟੀਆਂ ਅਲੱਗ-ਅਲੱਗ ਬਣਾ ਸਕਦੇ ਹਾਂ। ਹਾਂਜੀ, ਡਿਸ਼ਿਸ ਜਿਹੜੀਆਂ ਹੁੰਦੀਆਂ ਨੇ ਅਲੱਗ-ਅਲੱਗ ਬਣ ਜਾਂਦੀਆਂ ਨੇ।
ਜੀ।
ਜਿਵੇਂ ਫਾਰ ਐਗਜ਼ਾਮਪਲ ਹਰੀਆਂ ਤੇ ਦਾਲਾਂ ਨੇ, ਉਹ ਪ੍ਰੋਟੀਨ ਦਾ ਸੋਰਸ ਨੇ, ਤੇ ਅਸੀਂ ਉਹਨੂੰ ਦਾਲ ਬਣਾ ਕੇ ਵੀ ਲੈ ਲੈਂਦੇ ਹਾਂ ਜਾਂ ਉਹਨਾਂ ਦਾਲਾਂ ਨੂੰ ਅਸੀਂ ਮੈਸ਼ ਕਰਕੇ ਉਹਦਾ ਚਿੱਲਾ ਬਣਾ ਕੇ ਵੀ ਲੈ ਸਕਦੇ ਹਾਂ, ਉਹ ਟੇਸਟ ਬਦਲ ਜਾਂਦੇ ਨੇ।
ਜੀ।
ਸੋ ਵੈਰਾਈਟੀਆਂ ਅਲੱਗ-ਅਲੱਗ ਹੋ ਸਕਦੀਆਂ, ਲੇਕਿਨ ਪਿੱਛੇ ਮਟੀਰੀਅਲ ਜਿਹੜਾ ਉਹ ਸੇਮ ਹੀ ਹੋਣਾ ਚਾਹੀਦਾ।
ਜੀ।
ਸੋ ਇਹੀ ਮੇਰਾ ਹਮੇਸ਼ਾ ਸੰਦੇਸ਼ ਰਹਿੰਦਾ ਹੈ ਕਿ ਅਸੀਂ ਸਮਝਦਾਰ ਜੀਵ ਹਾਂ ਤੇ ਸਾਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ। ਅਸੀਂ ਕਿਉਂ ਬੇਵਕੂਫੀ ਕਰਦੇ ਹਾਂ ਔਰ ਆਪਣਾ ਖਾਣਾ ਅਸੀਂ ਪੋਸ਼ਣ ਉੱਤੇ ਧਿਆਨ ਹੀ ਨਹੀਂ ਦੇ ਰਹੇ, ਜਿੰਦਾ ਹੈ ਕਿ ਮਰਿਆ ਉੱਤੇ ਧਿਆਨ ਨਹੀਂ ਦੇਣ ਦੇ, ਇਸੇ ਕਰਕੇ ਹੀ ਅਸੀਂ ਬਿਮਾਰੀਆਂ ਨੂੰ ਝੱਲਣ ਲੱਗੇ।
ਜੀ।
ਜਿੰਨੇ ਵੀ ਆਪਣਾ ਖਾਣਾ ਜਿੰਦਾ ਕਰ ਲਿਆ ਤੇ ਉਹਨੂੰ ਬੈਲੈਂਸ ਕਰ ਲਿਆ, ਜੋ ਕੁਦਰਤ ਨੇ ਸਾਡੇ ਵਾਸਤੇ ਇੱਕ ਆਈਡੀਅਲ ਬਣਾਇਆ ਉਸ 'ਤੇ ਲੈ ਗਏ, ਤੇ ਜਿਤਨਾ ਬਾਕੀ ਜੰਗਲਾਂ ਦੇ ਜੀਵਾਂ 'ਚ ਕੋਈ ਬਿਮਾਰੀ ਨਹੀਂ, ਬਿਲਕੁਲ ਤੰਦਰੁਸਤੀ ਖੂਬਸੂਰਤੀ ਉਹਨਾਂ ਕੋਲ ਹੁੰਦੀ ਹੈ, ਇਸੇ ਤਰ੍ਹਾਂ ਹੀ ਇਨਸਾਨ ਵੀ ਓਨਾ ਹੀ ਤੰਦਰੁਸਤ, ਓਨਾ ਹੀ ਖੂਬਸੂਰਤ ਰਹਿ ਸਕਦਾ, ਲੰਮੀ ਉਮਰ ਸਿਹਤਮੰਦ ਜੀ ਸਕਦਾ, ਐਸੀ ਕੋਈ ਪ੍ਰੋਬਲਮ ਨਹੀਂ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ ਸਾਡੇ ਦੋਸਤਾਂ ਵਾਸਤੇ। ਆਪਣਾ ਕੀਮਤੀ ਵਕਤ ਕੱਢਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਆਦਰਸ਼ ਭੋਜਨ ਦੇ ਮਹੱਤਵ ਬਾਰੇ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਆਓ ਰਲ ਮਿਲ ਕੇ ਕਰੀਏ ਸ਼ੁਰੂਆਤ ਇੱਕ ਹੈਲਦੀ ਦੁਨੀਆ ਦੀ। ਤਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।